ਜਿਹੜੀ ਮਨੁੱਖੀ ਤਰਾਸਦੀ ਉੱਥੇ ਹੋਈ ਆ, ਉਹ ਇਤਿਹਾਸ 'ਚ ਢਕੀ ਹੋਣੀ, ਅੱਗੇ ਵੀ ਪਰਮਾਤਮਾ ਕਰੇ ਨਾ ਹੋਵੇ। ਉਹ ਭਿਆਨਕਤਾ, ਕਿਉਂਕਿ ਉੱਥੇ ਉਹਨਾਂ ਜਿਹੜਾ ਉਹਦਾ ਮਿਊਜ਼ੀਅਮ ਬਣਾਇਆ ਹੋਇਆ ਹੀਰੋਸ਼ੀਮਾ ਦੇ ਵਿੱਚ, ਉਹ ਜਾ ਕੇ ਜਦੋਂ ਦੇਖਦੇ ਹੋ ਕਿ ਕਿਵੇਂ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਮਤਲਬ ਹਰ ਏਜ ਗਰੁੱਪ ਦੇ ਲੋਕ ਜਦੋਂ ਉੱਥੇ ਨਾ ਜੀ ਉਹਨਾਂ ਨੇ ਉਹ ਸੀਨ ਕ੍ਰੀਏਟ ਕੀਤਾ ਹੋਇਆ, ਜਦੋਂ ਉਹ ਪਰਮਾਣੂ ਬੰਬ ਗਿਰਦਾ ਉੱਥੇ, ਉਸ ਵੇਲੇ ਸ਼ਹਿਰ ਦੇ ਵਿੱਚ ਕਿਹੜੀ ਟ੍ਰੇਨ ਕਿੱਥੇ ਚੱਲ ਰਹੀ ਸੀ, ਕਿਵੇਂ ਜਨ ਜੀਵਨ ਐਗਜ਼ੈਕਟਲੀ ਉਹ ਤੁਹਾਨੂੰ ਉੱਥੇ ਡਿਸਪਲੇ ਹੁੰਦਾ।
ਮਿਊਜ਼ੀਅਮ ਬਣਾਇਆ। ਪੂਰਾ
ਔਰ ਜਦੋਂ ਬੰਬ ਆਉਂਦਾ ਵੀ ਦਿਖਦਾ, ਉਹਨਾਂ ਨੇ ਸੀਨ ਕ੍ਰੀਏਟ ਕੀਤਾ ਹੋਇਆ, ਵਿਜ਼ੂਅਲ ਬਣਾਇਆ ਹੋਇਆ ਔਰ ਬਹੁਤ ਵੱਡਾ ਅਰੀਨਾ ਜਿਹੜਾ ਹੈ ਉਸ ਦੇ ਵਿੱਚੋਂ ਤੁਸੀਂ ਦੇਖਦੇ ਹੋ ਕਿ ਕਿਵੇਂ ਉਹ ਮੰਜ਼ਰ ਜਿਹੜਾ 1,40,000 ਲੋਕ ਪਲਾਂ ਦੇ ਵਿੱਚ, ਬੱਲੀ ਜੀ, ਉਹ ਇਸ ਦੁਨੀਆ ਤੋਂ ਰੁਖਸਤ ਹੋ ਗਏ।
ਵਿਜ਼ੂਅਲ ਬਣਾਇਆ ਹੋਇਆ। ਇੱਕੋ ਵਾਰੀ ਪਲਾਂ ਵਿੱਚ।
ਔਰ ਮੈਂ ਜਦੋਂ ਹੀਰੋਸ਼ੀਮਾ ਦੇ ਵਿੱਚ ਅਸੀਂ ਬੇਸਿਕਲੀ ਕੀ ਸੀਗਾ ਕਿ ਉੱਥੇ ਜਿਹੜੀ ਆਰਗੇਨਾਈਜੇਸ਼ਨ ਹੈ, ਜਿਹੜੇ ਵਿਕਟਮ ਹੈਗੇ ਨੇ ਹੀਰੋਸ਼ੀਮਾ ਦੇ ਇਸ ਤਰਾਸਦੀ ਦੇ, ਉਹਨਾਂ ਦੀ ਇੱਕ ਸੰਸਥਾ ਹੈ। ਉਹ ਸੰਸਥਾ ਉਹਨਾਂ ਨੂੰ ਨੋਬਲ ਪ੍ਰਾਈਜ਼ ਵਗੈਰਾ ਵੀ, ਪੀਸ ਪ੍ਰਾਈਜ਼ ਵੀ ਮਿਲੇ ਹੋਏ। ਉਹ ਸੰਸਥਾ ਨੇ ਇੱਕ ਪ੍ਰੋਗਰਾਮ ਰੱਖਿਆ ਸੀ, ਉਹ ਭਾਰਤ ਦੇ ਪ੍ਰਧਾਨ ਮੰਤਰੀ ਜੀ ਨੂੰ ਉਹ ਦੇਣਾ ਚਾਹੁੰਦੇ ਸੀ ਸਾਈਟੇਸ਼ਨ। ਉਸ ਪ੍ਰੋਗਰਾਮ ਦੇ ਵਿੱਚ ਜਾ ਕੇ ਜਦੋਂ ਅਸੀਂ ਲੋਕਾਂ ਨੂੰ ਮਿਲੇ ਹਾਂ, ਅੱਜ ਵੀ ਹੀਰੋਸ਼ੀਮਾ ਦੇ ਵਿੱਚ ਕੱਟੀਆਂ ਬਾਹਾਂ ਵਾਲੇ, ਅਧੂਰੇ ਜਿਹੜੇ ਉੱਥੇ ਅਪੰਗ ਪੈਦਾ ਹੋ ਰਹੇ ਨੇ, ਉੱਥੇ ਬੌਣੇ ਛੋਟੇ ਛੋਟੇ ਕੱਦ ਦੇ ਲੋਕ, ਕਿਉਂਕਿ ਉਹਦਾ ਪ੍ਰਭਾਵ ਹੁਣ ਤੱਕ ਵੀ ਜਿਹੜਾ ਹੈਗਾ, ਮਤਲਬ ਨਸਲਾਂ ਤੇ ਪ੍ਰਭਾਵ ਉਹਦਾ ਪਿਆ।
ਉਹ ਹੈਗੇ ਪਰ ਹੁਣ ਤੱਕ ਵੀ ਹੈ ਨਾ।